ਫਿਰ ਬੇਬੇ ਜੀ, ਮੈਂ ਸ਼ਾਹੀ ਪਨੀਰ ਬਣਾ ਲੈਣੀ, ਮੈਂ ਵੈਸੇ ਵੀ ਬੜਾ ਸਵਾਦ ਬਣਾਉਂਦੀ ਆ।
ਸਾਨੂੰ ਨੀ ਇਹ ਪਨੀਰ ਸ਼ਾਹੀ ਸੂਹੀ ਆਉਂਦੇ। ਅਰੇ ਸਿੱਧਰੇ ਪੂਰੇ ਕੇ ਸਾਫ ਦੀ ਮੂੰਗੀ ਪਈ ਹੈ ਘਰ ਦੀ ਹਰੀ, ਉਹ ਬਣਾ ਲੈ, ਆਲੂ ਬਾਲਣੇ ਕਰ ਲੈ, ਉੱਤੇ ਖੜਾ ਹਰਾ ਧਨੀਆ, ਚੋਦੀ ਬਣੀ ਸ਼ਾਹੀ ਪਨੀਰ ਦੀ। ਅਸੀਂ ਇਹ ਕੰਜਰਖਾਨਾ ਕਰਦੇ, ਸਿੱਧਰੀ ਪੁੱਧਰੀ ਦਾਲ ਖਾਣੇ ਇਸ ਤਾਂ। ਨਵੀਆਂ ਗੱਲਾਂ ਤੋਰਦੀ ਐ, ਸਾਨੂੰ ਨਾ ਕੰਜਰ ਕਿੱਥੇ ਆਉਂਦੇ, ਘਰ ਪੱਟਿਆ ਜਾਊਗਾ ਇਸ ਲੋਟ ਤਾਂ ਬਾਈ। ਅਸੀਂ ਨਹੀਂ ਜਾਣਦੇ ਹੈਗੇ ਕੁਛ ਬਣਾਉਣਾ। ਨਵੀਂ ਸਹੇੜੀ ਲੈ ਚੋਦੀ ਬਣਦੀ ਐ ਸ਼ਾਹੀ ਪਨੀਰਾਂ ਦੀ।
ਆਟਾ ਗੁੰਨਦੀ ਪਈ ਸੀਗੀ।
ਤੂੰ ਮੈਨੂੰ ਜੇ ਗਲਾਸ ਕੁ ਦੁੱਧ ਗਰਮ ਕਰਕੇ ਦੇ ਦੇ, ਮੈਂ ਗੋਲੀ ਲੈ ਲਾਂ।
ਬੇਬੇ, ਦੁੱਧ ਮੈਂ ਕਹਿੰਨੀ ਤੁਸੀਂ ਪਾਣੀ ਨਾਲ ਲੈ ਲਓ ਗੋਲੀ।
ਨਹੀਂ, ਡਾਕਟਰ ਨੇ, ਤੇਰੇ ਬਾਪ ਨੇ ਮੈਨੂੰ ਦੁੱਧ ਨਾ ਦੱਸੀ ਐ, ਮੈਨੂੰ ਖੋਹੀ ਲਾਉਂਦਾ ਪਾਣੀ।
ਬੇਬੇ, ਡਾਕਟਰ ਤਾਂ ਐਵੇਂ ਹੀ ਗੱਲਾਂ ਮਾਰਦੇ ਆ।
ਲੈ।
ਆਪਣਾ ਦੁੱਧ ਬਚ ਜੂਗਾ, ਸ਼ਾਮ ਨੂੰ ਫੇਰ ਲਿਆਣਾ ਪੈਣਾ ਵਾ।
ਅੱਛਾ, ਆ ਸੋਨੂੰ ਡਾਕਟਰ ਕਹਿੰਦੇ ਵੀ ਕੌਲੇ ਘਰ ਪੀ ਭਰ ਭਰ ਪੀ ਲੋ, ਮੇਰੇ ਬਾਈ ਤਾਂ ਡਾਕਟਰ ਉਈਂ ਮਾਰਦੇ ਨੇ।
ਬੇਬੇ, ਤੁਹਾਨੂੰ ਵੀ ਪਤਾ ਵਾ ਕਿ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ ਹੈਗੀ, ਤਾਂ ਮੈਂ ਦੁੱਧ ਰਾਤੀ ਪੀਤਾ, ਅੱਗੇ ਮੈਂ ਪੀਨੀ ਆ, ਤੁਸੀਂ ਦੱਸੋ।
ਲੈ ਸੁਣ ਲੈ, ਕੰਜਰੀ ਝੋਟੇ ਵਰਗੀ ਪਈ ਐ। ਦੱਸ ਕਿਹੜਾ ਪਾਸਾ ਤੇਰਾ ਤਵੀਜ ਨੂੰ ਮਾੜੀ ਐ ਤੂੰ। ਚੱਲ ਠੀਕ ਐ, ਕਰ ਲੋ ਜੀ ਮੈਂ ਕਰ ਦਿਆਂ, ਫਿਰ ਮੈਥੋਂ ਨਾ ਕੁਛ ਪਾਇਓ, ਮੈਂ ਤੈਨੂੰ ਦੱਸਾਂ।
ਬੇਬੇ, ਤੁਸੀਂ ਤਾਂ ਐਵੇਂ ਬਿਨਾਂ ਗੱਲ ਦਾ ਰੌਲਾ ਪਾਈ ਜਾਂਦੇ ਹੈਗੇ ਹੋ।
ਲੈ ਦੁੱਧ ਦਾ ਗਲਾਸ ਉਹ ਛੋਟਾ ਕਹਿੰਦਾ ਮੈਨੂੰ ਦੱਸਿਆ ਕਰ, ਮੈਂ ਹੁਣ ਆਉਂਦੇ ਦੱਸੂਗੇ, ਛੋਟੀ ਨੂੰ ਤਿਆਰ ਹੋ ਜਾਊਗਾ। ਕੋਈ ਗੱਲ ਨਹੀਂ, ਚਾਹੀਦੀ ਮਾੜੀ ਮੋਟੀ।
ਹੁਣ ਮੈਂ ਕੀ ਕੀਤਾ?
ਅਜੇ ਆ ਕੱਚ ਰਹਿ ਗਈ ਨਾ, ਪਤਾ ਆ ਦੱਸ, ਆ ਝੁੱਗੀ ਤੈਨੂੰ ਕਿਹਨੇ ਭੈਣ ਭੈਣ ਦੇ ਯਾਰ ਨੇ ਪਾਉਣ ਸਿਖਾਈ ਐ?
ਮੇਰੀ ਗੱਲ ਸੁਣੋ ਬੇਬੇ, ਪਹਿਲਾਂ ਤਾਂ ਗਾਲਾਂ ਕੱਢ ਕੇ ਨਾ ਗੱਲ ਕਰੋ ਮੇਰੇ ਨਾਲ।
ਮੈਂ ਤਾਂ ਗਾਲ ਕੱਢ ਕੇ ਗੱਲ ਕਰੂੰ। ਮੈਨੂੰ ਆ ਦੇਖ, ਇਹੋ ਜੇ ਪਾ, ਚਾਹੇ ਦਸ ਹਜ਼ਾਰ ਦਾ ਸੂਟ ਪਾ ਲੈ। ਆ ਤੂੰ ਕੀ ਕੁੱਤੇ ਤੇਰੇ ਗੈਲ ਕੁੱਤੇ ਨਹੀਂ ਪਏ ਅੱਜ।
ਤੁਹਾਡੇ ਪੁੱਤ ਦੀ ਔਕਾਤ ਹੈਗੀ ਦਸ ਹਜ਼ਾਰ ਵਾਲਾ ਸੂਟ ਪਵਾਉਣ ਦੀ?
ਮੈਂ ਤਾਂ ਹੈਗੀ ਨਾ, ਮੇਰਾ ਪੁੱਤ ਤੈਨੂੰ ਸੂਟ ਜਿਹੇ ਜਿਹਾ ਭਾਵੇਂ ਪੰਦਰਾਂ ਦਾ ਮੰਗਾ ਲੈ, ਆ ਨਹੀਂ ਮੇਰਾ ਪੁੱਤ ਗਿੱਟ ਗਿੱਟ ਝੁੱਗੇ ਲਿਆ ਕੇ ਦਿੰਦਾ।
ਬੇਬੇ, ਇਹਦੇ 'ਚ ਕੀ ਬੁਰਾਈ ਆ?
ਨਾ ਸਾਡੇ ਪਿੰਡ 'ਚ ਕੋਈ ਪਾਵੇ ਨਾ ਲੈ, ਕਦੇ ਉੱਧਰ ਫਿਰ ਲੈ ਲਾ ਫੋਨ, ਇੱਧਰ ਨਹੀਂ ਫੋਨ। ਕੁੜੀਆਂ ਕੋਈ ਨੇ ਘਰੇ ਬਹਿ ਕੇ ਗੱਲ ਕਰ ਤੂੰ ਨਾ। ਕੀ ਤੂੰ ਵੱਡਾ ਬੋਦਾ ਕਰ ਜਿਹੜਾ ਉਧਰੋਂ ਮੂੰਹ ਚੱਕੀ ਕੰਨ ਨੂੰ ਲੈ ਰੱਖਿਆ ਫੋਨ। ਕੀ ਕਹਿੰਦੇ ਹੋਣਗੇ, ਕਿਵੇਂ ਮੈਂ ਜਾ ਕੇ ਹੁਣ ਬਾਹਰ ਮੂੰਹ ਦਿਖਾਉਂਗੀ ਕਿਸੇ ਨੂੰ? ਸ਼ਰਮ ਨਾਲ ਗੱਲ ਕਰ ਲਿਆ ਕਰ ਮਾੜੀ ਮੋਟੀ।
ਬੇਬੇ, ਮੇਰੀ ਗੱਲ ਸੁਣੋ, ਮੈਂ ਆਪਣੀ ਮੰਮੀ ਘਰੇ ਗਈ ਸੀ ਮੰਮੀ ਦਾ ਪਤਾ ਲੈਣ, ਬਿਮਾਰ ਹੋਏ ਹੋਏ ਨੇ।
ਚੋਦੀ ਮੰਮੀ ਦੀ ਹੋਈ ਆ ਕੁੱਤਿਆਂ ਦੀ ਰੰਨ, ਕਿੱਧਰ ਫਿਰਦੀ ਆ ਤੂੰ ਧੱਕੇ ਖਾਂਦੀ?
ਤੁਸੀਂ ਗਾਲਾਂ ਕਿਉਂ ਕੱਢ ਕੇ ਗੱਲ ਕਰਦੇ ਪਏ ਹੋ?
ਮੇਰਾ ਮੇਰਾ ਤਨ ਮਨ ਵਿੱਚ ਸਾਰੇ ਕਮਰੇ 'ਚ ਭਾਵੇਂ ਹੁਣ ਨੂੰ ਕਰਾਂ ਕੋਈ ਪੇਟੀ ਵੀ ਚੱਕ ਕੇ ਲੱਦ ਕੇ ਲੈ ਲੈ ਟਰਾਲੀ 'ਚ।
ਬੰਦਾ ਨਾ ਬਾਹਰੋਂ ਆਂਦਾ ਵਾ, ਠੀਕ ਹੈ, ਗਰਮੀ ਇੰਨੀ ਪਈ ਆ ਤੇ ਘੱਟੋ ਘੱਟ ਪਾਣੀ ਤਾਂ ਤੁਸੀਂ ਕੀ ਪੁੱਛਣਾ, ਆਂਦੇ ਸਾਰ ਤੁਸੀਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਨੇ।
ਤੂੜੀ ਵਾਲੀ ਦਵਾਈਆਂ ਤੈਨੂੰ ਪਾਣੀ ਪੁੱਛਿਆ ਚੱਲੂਗਾ? ਮੈਂ ਤਾਂ ਮਰਿਆਰ ਨਹੀਂ ਤੇਰੇ ਮਾਰਦੀ, ਮੇਰਾ ਤਨ ਮਨ ਮੱਚਿਆ ਪਿਆ। ਲ- ਲੋਕ ਤਾਂ ਤੜਕੇ ਦੇ ਪੱਖੇ ਛੱਡੀ ਪਏ ਨੇ, ਮੈਂ ਆਓ ਕਮਰੇ 'ਚ ਵੜ ਗਈ ਨਾ ਮੈਂ ਕਿਸੇ ਨੂੰ ਪੁੱਛਦੀ ਆ ਵੀ ਇਹੀ ਦੇਰ ਨੂੰ ਉੱਤੋਂ ਦੀ ਹੋਈ ਫਿਰਦੀ ਐ ਨਾ ਅਗਲੀ ਕੋਈ ਭੱਜ ਗਈ ਉਹ।
ਕੀ ਮੱਚਿਆ ਪਿਆ ਤੁਹਾਡਾ ਤਨ ਮਨ?
ਮੈਂ ਤਾਂ ਕਿਸੇ ਨੂੰ ਪੁੱਛਦੀ ਵੀ ਨਹੀਂ ਸ਼ਰਮ ਦੀ, ਮੈਂ ਤਾਂ ਇੱਧਰ ਐ ਕਰਕੇ ਦੇਖ ਲੈਣੀ ਆ, ਇੱਧਰ ਐ ਜਿਵੇਂ ਕੁੱਤਾ ਦੇਖ ਕੇ ਮੁੜ ਜਾਂਦਾ ਅੰਦਰ, ਕਦੇ ਉਹ ਕਮਰੇ 'ਚ ਵੜ ਗਈ, ਕਦੇ ਉਹ 'ਚ। ਨਹੀਂ ਇੰਨੇ 'ਚ ਤਾਂ ਕੋਈ ਘਰ ਲੁੱਟ ਕੇ ਲੈ ਜਾਂਦਾ।
ਉਹ ਘਰ 'ਚ ਹੈ ਕੀ ਆ ਲੁੱਟਣ ਵਾਸਤੇ?
ਹੁਣ ਤੁਹਾਡੇ ਕੰਜਰਾਂ ਦੇ ਤੇਰੇ ਪੇਕੇ।